ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਇਸੇ ਵਿਚਾਲੇ 1 ਜੂਨ ਨੂੰ VOTING ਹੋਣ ਜਾ ਰਹੀ ਹੈ। ਤੇ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਜਿੱਥੇ ADCP ਤੇ ਕਮਿਸ਼ਨਰ ਨਗਰ ਨਿਗਮ ਚੋਣ ਅਧਿਕਾਰੀ, ਜਿਨ੍ਹਾਂ ਵੱਲੋਂ ਕਿ ਯੂਥ ਚੱਲਿਆ ਬੂਥ ਦੇ ਤਹਿਤ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਦਰਅਸਲ ਇਸ ਦੇ ਜ਼ਰੀਏ ਜਿਹੜੇ ਲੋਕ ਸਵੇਰੇ ਜਲਦੀ ਤੜਕੇ ਉੱਠਦੇ ਨੇ, ਉਹਨਾਂ ਨੂੰ ਸਵੇਰੇ ਹੀ ਵੋਟਾਂ ਭੁਗਤਾਉਣ ਦੀ ਅਪੀਲ ਕੀਤੀ ਗਈ, ਕਿਉਂਕਿ ਦਿਨ ਦੇ ਸਮੇਂ ਜਿਹੜੀ ਗਰਮੀ ਉਹ ਜ਼ਿਆਦਾ ਹੋ ਜਾਣੀ ਹੈ। ਦੱਸ ਦਈਏ ਕਿ 1 ਜੂਨ ਨੂੰ ਪੰਜਾਬ ਭਰ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ VOTING ਹੋਣ ਜਾ ਰਹੀ ਹੈ। ਸਵੇਰੇ 7 ਤੋਂ ਲੈ ਕੇ ਸ਼ਾਮ 6 ਵਜੇ ਤੱਕ ਜਿਹੜਾ ਸਮਾਂ ਹੈ ਉਹ VOTING ਦੇ ਲਈ ਰੱਖਿਆ ਗਿਆ। ਇਸੇ ਦਰਮਿਆਨ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਚੜ੍ਹ ਕੇ ਲੋਕ ਜਿਹੜੇ ਨੇ ਸਵੇਰੇ ਹੀ ਆਪਣੀਆਂ ਵੋਟਾਂ ਭੁਗਤਾ ਦੇਣ, ਕਿਉਂਕਿ ਦਿਨ ਦੇ ਵੇਲੇ ਗਰਮੀ ਜ਼ਿਆਦਾ ਹੋ ਜਾਣੀ ਹੈ। ਇਸੇ ਨੂੰ ਲੈ ਕੇ ਯੂਥ ਚੱਲਿਆ ਬੂਥ ਦੇ ਤਹਿਤ ਇੱਕ ਰੈਲੀ ਦਾ ਵੀ ਆਯੋਜਨ ਕੀਤਾ ਗਿਆ।
ਜਿਹੜੀ ਕਿ ਆਪਣੇ 1 ਤਾਰੀਖ ਨੂੰ ਹੋ ਰਹੀ ਚੋਣਾਂ, ਜਿਹੜੀ ਕਿ ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਚੋਣਾਂ ਦਾ ਹੈਗਾ, ਗਰਮੀ ਦੇ ਪ੍ਰਕੋਪ ਕਰਕੇ ਅੱਜ ਅਸੀਂ ਜਿਹੜੀ ਸਵੀਪ ਇੱਕ ਰੈਲੀ ਕੱਢੀ ਜਾ ਰਹੀ ਹੈ, ਇਹ ਅਰਲੀ ਮਾਰਨਿੰਗ ਜਿਹੜੇ ਆਪਣੇ ਬੰਦੇ ਉੱਠਦੇ ਹੈ ਉਹਨਾਂ ਨੂੰ ਪ੍ਰੇਰਣਾ ਦੇਣ ਵਾਸਤੇ ਤੇ ਹੋਰ ਸਾਰੀ ਚੀਜ਼ਾਂ ਦੇ ਹਿਸਾਬ ਨਾਲ ਇੱਕ ਪ੍ਰੇਰਣਾ ਦਾ ਸਰੋਤ ਬਣਨ ਵਾਸਤੇ ਇੱਕ ਯੂਥ ਚੱਲਿਆ ਬੂਥ ਤਹਿਤ ਇਹ ਰੈਲੀ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਆਸ਼ਾ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਯੂਥ ਇਸ ਵਾਰ VOTING ਕਰੇ। 38,000 ਬੱਚੇ ਹੈ ਜਿਹੜੇ 18 ਤੋਂ 19 ਸਾਲ ਦੇ ਹੈ, ਜਿਹੜੇ ਨਵੇਂ ਐਡ ਕੀਤੇ ਗਏ ਹੈ ਇਸ ਵਾਰ ਵੋਟਰ ਸੂਚੀ ਵਿੱਚ, ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਬੱਚਿਆਂ ਨੂੰ ਐਨਰੋਲ ਕਰਵਾਈਏ ਤੇ VOTING percentage ਨੂੰ ਵਧਾਈਏ। Thank you.
Voter percent ਜਿਵੇਂ 60-65% ਮਸਾਂ ਹੋ ਰਹੀ ਹੈ, ਕੀ ਕਾਰਨ?
ਗਰਮੀ ਦਾ ਕਾਰਨ ਹੈ ਜੀ, ਗਰਮੀ ਦਾ ਕਾਰਨ ਹੈ, ਹੋਰ ਤਾਂ ਕੋਈ ਕਾਰਨ ਨਹੀਂ ਹੈਗਾ। ਜਦੋਂ ਆਪਣੇ ਵਿਧਾਨ ਸਭਾ ਇਲੈਕਸ਼ਨ ਫਰਵਰੀ 'ਚ ਹੁੰਦੇ, ਉਦੋਂ 80 ਤੱਕ ਵੀ ਟੱਚ ਕਰ ਜਾਂਦਾ। ਮੌੜ ਹਲਕੇ 'ਚ ਜਿਵੇਂ 79% ਸੀਗਾ ਜੀ, ਤੋ ਥੋੜ੍ਹਾ ਜਿਹਾ ਗਰਮੀ ਦਾ ਇਸ਼ੂ ਜ਼ਿਆਦਾ ਹੈ, ਬਾਕੀ ਇਸ਼ੂਜ਼ ਨਹੀਂ ਹੈਗੇ। ਕਿਉਂਕਿ ਡੇ ਟਾਈਮ VOTING ਜਿਵੇਂ ਤੁਸੀਂ ਦੇਖੋ 11 ਵਜੇ ਤੋਂ ਲੈ ਕੇ 3 ਵਜੇ 4 ਵਜੇ ਤੱਕ ਦਾ ਮੌਸਮ ਬਹੁਤ ਗਰਮ ਹੋ ਜਾਂਦਾ, ਤਾਂ ਲੋਕਾਂ ਨੂੰ ਆਉਣ ਜਾਣ 'ਚ ਪ੍ਰੋਬਲਮ ਹੁੰਦੀ ਹੈ। ਐਡਵਾਈਜ਼ਰੀ ਵੀ, ਹੈਲਥ ਐਡਵਾਈਜ਼ਰੀ ਵੀ ਉਸੇ ਤਰੀਕੇ ਜਾਰੀ ਹੋਈ ਹੈ। ਬਟ ਆਪਾਂ ਦੇਖ ਰਹੇ ਹਾਂ ਕਿਉਂਕਿ ਅੱਜ ਵੀ ਮੌਸਮ ਥੋੜ੍ਹਾ ਜਿਹਾ ਬੈਟਰ ਹੋ ਗਿਆ ਹੈ ਤੇ IMD ਦੀ ਇਹ ਫੋਰਕਾਸਟ ਵੀ ਹੈਗੀ ਕਿ ਆਪਣਾ ਮੌਸਮ ਤੁਸੀਂ ਦੇਖੋਗੇ ਕਿ 1 ਤਾਰੀਖ ਨੂੰ ਬੈਟਰ ਹੋਏਗਾ ਅੱਜ ਨਾਲੋਂ, ਹੀਟ ਵੇਵ ਥੋੜ੍ਹੀ ਜਿਹੀ ਘੱਟ ਰਹੀ ਹੈ ਤੇ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਵੋਟਰ ਪਰਸੈਂਟੇਜ ਵਧੇਗਾ।
ਬੂਥਾਂ ਤੇ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਜੀ?
ਬੂਥਾਂ 'ਤੇ ਜੀ ਸਾਰੇ ਪ੍ਰਕਾਰ ਦੇ ਪ੍ਰਬੰਧ, ਜਿਵੇਂ ਕਿ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਤਾਂ ਆਪਣੀ ਇੱਕ ਬੇਸਿਕ ਜ਼ਿੰਮੇਵਾਰੀ ਹੈ, ਉਹ ਤਾਂ ਕੀਤੀ ਗਈ ਹੈ। ਨਾਲ ਦੇ ਨਾਲ ਜਿਹੜੇ ਗਰਮੀ ਤੋਂ ਬਚਣ ਵਾਲੇ ਪ੍ਰਕੋਪ ਹੈ, ਗਰਮੀ ਤੋਂ ਬਚਣ ਵਾਲੇ ਇੰਤਜ਼ਾਮਾਤ ਨੇ, ਜਿਵੇਂ ਕਿ ਆਪਣੇ ਪਾਣੀ ਦਾ ਪ੍ਰਬੰਧ, ਮਿੱਠੇ ਪਾਣੀ ਦਾ ਪ੍ਰਬੰਧ, ਨਾਲੇ ਡਾਕਟਰਾਂ ਦਾ ਪ੍ਰਬੰਧ, ਇਹ ਸਾਰੀ ਚੀਜ਼ ਕੀਤੀਆਂ ਗਈਆਂ। ਤੇ ਇਸ ਦੇ ਨਾਲ ਸਾਡੀ ਕੋਸ਼ਿਸ਼ ਰਹੇਗੀ ਕਿ ਉੱਥੇ ਕੋਈ ਵੀ ਜੇ ਕੋਈ ਵਿਅਕਤੀ ਜਾਂ ਕੋਈ ਯੂਥ ਜਾਂ ਕੋਈ ਬਜ਼ੁਰਗ ਵਿਅਕਤੀ ਆਉਂਦਾ ਤਾਂ ਉਹਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਜਾਂ ਕਿਸੇ ਪ੍ਰਕਾਰ ਦੀ ਅਸਹੂਲੀਅਤ ਦਾ ਸਾਹਮਣਾ ਨਾ ਕਰਨਾ ਪਵੇ।
ਜਿਵੇਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ, ਉਹਨਾਂ ਵਾਸਤੇ ਕੋਈ ਛਾਂ ਛੂੰ ਦਾ ਪ੍ਰਬੰਧ ਕੀਤਾ ਗਿਆ?
ਉਹ ਸਾਰਾ ਜੀ ਕੀਤਾ ਹੋਇਆ ਜੀ, ਉਹਨਾਂ ਨੂੰ ਸ਼ੇਡ ਦਾ, ਉਹਨਾਂ ਦੀ ਚੇਅਰਸ ਦਾ, ਉਹ ਸਾਰਾ ਪ੍ਰਬੰਧ ਕੀਤਾ ਹੋਇਆ ਜੀ।
ਪੂਰਾ ਕੀਤਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੀ ਰੈਲੀ?
ਸਵੀਪ ਐਕਟੀਵਿਟੀ ਦੇ ਤਹਿਤ ਅੱਜ ਯੂਥ ਚੱਲਿਆ ਬੂਥ ਰੈਲੀ ਕੱਢੀ ਜਾ ਰਹੀ ਹੈ। ਬੇਸਿਕ ਮੰਤਵ ਇਹਦਾ ਇਹ ਹੈਗਾ ਲੋਕਾਂ ਨੂੰ ਜਾਗਰੂਕ ਕਰਨਾ ਵੋਟਾਂ ਪਾਉਣ ਲਈ। ਅਸੀਂ ਲੋਕਾਂ ਤੋਂ ਆਸ਼ਾ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਆਉਣਗੇ ਤੇ ਸਵੇਰ ਟਾਈਮ ਹੀ ਆਪਣੀਆਂ ਵੋਟਾਂ ਲਈ ਲਾਈਨਾਂ 'ਚ ਲੱਗਣਗੇ, ਕਿਉਂਕਿ ਡੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋ ਜਾਏਗੀ। ਉਸ ਕਰਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਰੈਲੀ ਦਾ ਆਯੋਜਨ ਕੀਤਾ, ਜਿਹਦੇ 'ਚ ਕਈ ਕਾਲਜਾਂ 'ਚੋਂ ਬੱਚੇ ਬੱਚੀਆਂ ਆਏ ਨੇ ਤੇ ਨਾਲ ਇੱਥੋਂ ਸ਼ਹਿਰ ਦੇ ਜਿਹੜੇ ਸਾਡੇ ਰਨਰਸ ਕਲੱਬ ਨੇ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਵੀ ਪਾਰਟੀਸਪੇਟ ਕੀਤਾ ਹੈ। ਇਸ ਦੇ ਵਿੱਚ ਸਾਡੇ ਜਨਰਲ ਅਬਜ਼ਰਵਰ ਸਾਹਿਬ ਤੇ ਐਕਸਪੈਂਡੀਚਰ ਅਬਜ਼ਰਵਰ ਸਾਹਿਬਾ ਤੇ ਸਾਡੇ ਕਮਿਸ਼ਨਰ ਕਾਰਪੋਰੇਸ਼ਨ ਮਿਸਟਰ ਰਾਹੁਲ, ਸਾਰੇ ਬੰਦੇ ਆਏ।
ਕਿੰਨਾ ਕੁ ਯੂਥ ਹੈ ਜਿਹੜਾ ਇਹ ਪਹਿਲੀ ਵਾਰੀ ਵੋਟ ਪਾਵੇਗਾ?
38,000 ਦੇ ਕਰੀਬ।